ਲੋਕ ਕਹਿੰਦੇ ਨੇ ਬਈ ਕੁੱਤੇ ਮੂਹਰੋਂ ਨਹੀਂ ਕੋਈ ਰੋਟੀ ਖਾ ਸਕਦਾ। ਉਹ ਬਈ ਆਪਾਂ ਖਾਧੀ ਆ, ਆਪਾਂ ਕਿਉਂ ਬਈ ਕਹੀਏ ਮੈਂ ਨਹੀਂ ਖਾਧੀ। ਇਹ ਜਗ੍ਹਾ ਦੀ ਬਈ ਮੈਨੂੰ ਤਾਂ ਕੋਈ ਫੀਲ ਨਹੀਂ ਹੁੰਦਾ ਬਈ।
ਇਹ ਅਸਲ 'ਚ ਹੋਇਆ ਯਾਦੀ ਇੱਦਾਂ ਹੋਇਆ ਦੋ ਤਿੰਨ ਦਿਨ ਰੋਟੀ ਨਾ ਖਾਧੀ ਹੋਵੇ,
ਬਈ ਹੁਣ ਉਦੋਂ ਵੀ ਬੁਰਾ ਹਾਲ ਆ ਮੇਰਾ। ਅੱਜ ਬਈ ਤੇਰੇ ਕੋਲ ਆ ਕੇ ਰੋਟੀ ਖਾਧੀ ਆ ਮੈਂ, ਡੇਢ ਦਿਨ ਹੋ ਗਿਆ ਪੂਰਾ।
ਡੇਢ ਦਿਨ ਬਾਅਦ ਰੋਟੀ ਖਾਧੀ ਹੈ।
ਹਾਂ ਹਾਂ ਬਈ, ਬਹੁਤ ਨੂੰ ਬਣ ਬਣ ਵੇਖ ਲਿਆ ਯਾਰ ਯਾਦੀ ਨੇ ਬਈ, ਪਤਾ ਨਹੀਂ ਕਿਉਂ ਰੱਬ ਐਡੇ ਐਡੇ ਇਮਤਿਹਾਨ ਲਈ ਜਾਂਦਾ ਬਈ। ਜਿਹੜੇ ਯਾਦੀ ਨੂੰ ਲੋਕਾਂ ਨੇ ਚੱਕਿਆ ਸੀ, ਯਾਦੀ ਐ ਯਾਦੀ ਵੋ ਆ, ਉਹ ਅੱਜ ਯਾਦੀ ਬਈ ਪਹਿਲਾਂ ਵਾਲੀ ਯਾਦੀ ਨਾਲੋਂ ਵੀ ਮਜਬੂਰ ਆ। ਪਹਿਲਾਂ ਵਾਲਾ ਯਾਦੀ ਬਹੁਤ ਦੁਖੀ ਸੀ ਬਈ, ਉਹ ਤੋਂ ਦੁੱਗਣਾ ਤਿੱਗਣਾ ਦੁਖੀ ਹੋ ਗਿਆ ਬਈ। ਲੋਕ ਕਹਿੰਦੇ ਨੇ ਬਈ ਕੁੱਤੇ ਮੂਹਰੋਂ ਨਹੀਂ ਕੋਈ ਰੋਟੀ ਖਾ ਸਕਦਾ। ਉਹ ਬਈ ਆਪਾਂ ਖਾਧੀ ਆ, ਆਪਾਂ ਕਿਉਂ ਬਈ ਕਹੀਏ ਮੈਂ ਨਹੀਂ ਖਾਧੀ। ਇਹ ਜਗ੍ਹਾ ਦੀ ਬਈ ਮੈਨੂੰ ਤਾਂ ਕੋਈ ਫੀਲ ਨਹੀਂ ਹੁੰਦਾ ਬਈ।
ਇਹ ਅਸਲ 'ਚ ਹੋਇਆ ਯਾਦੀ
ਬਈ ਮੈਨੂੰ ਤਾਂ ਕੁਛ ਵੀ ਇੱਦਾਂ ਦਾ ਨਹੀਂ ਲੱਗਦਾ। ਮੈਂ ਤਾਂ ਕਹਿਣਾ ਬਈ ਮੈਨੂੰ ਪਰਮਾਤਮਾ ਨੇ ਦਿੱਤੀ, ਮੈਂ ਖਾ ਲਈ। ਜ਼ਰੂਰੀ ਨਹੀਂ ਹੁੰਦਾ ਬਈ ਹੈ ਨਾ ਕੁੱਤੇ।
ਕੁੱਤੇ ਮੂਹਰੋਂ ਕਿਵੇਂ ਮਤਲਬ ਖੋਹ ਕੇ?
ਉੱਥੇ ਨਾ ਬਈ ਪੀਰਖਾਨਾ ਆਪਣੇ ਸਟੇਸ਼ਨ ਦੇ ਨਾਲ ਹੀ, ਵੀਰਵਾਰ ਦਾ ਦਿਨ ਸੀ ਬਈ ਉਹ।
ਅੱਛਾ ਅੱਛਾ,
ਉੱਥੇ ਆਂਟੀ ਉਹ ਕੁੱਤੇ ਨੂੰ ਰੋਟੀ ਪਾਉਣ ਆਉਂਦੀ ਸੀ, ਮੈਂ ਕਈ ਵਾਰ ਨੋਟ ਕੀਤੀ ਸੀ।
ਹਰੇਕ ਵੀਰਵਾਰ।
ਹਾਂਜੀ, ਹਰੇਕ ਵੀਰਵਾਰ ਵੀ ਨਹੀਂ ਕਹਿ ਸਕਦੇ ਬਈ ਆਪਾਂ ਵੀ, ਮਤਲਬ ਮੈਂ ਬਹੁਤ ਵਾਰ ਨੋਟ ਕਰਨਾ ਸੀ ਬਾਈ ਵੀ, ਹਾਂ ਵੀ ਮੈਂ ਵੇਖੀ ਆਂਟੀ ਵੀ ਵੀ ਇਹਨੂੰ ਪੱਕੇ ਹੀ ਪਾ ਕੇ ਆਉਂਦੇ, ਕਦੇ ਗੁੜ ਨਾਲ ਜੀ, ਕਦੇ ਕੁਛ ਨਾਲ, ਕਦੇ ਸਬਜ਼ੀ ਨਾਲ, ਕਦੇ ਚਟਨੀ ਨਾਲ।
ਅੱਛਾ। ਹੂੰ ਵੀ ਰੋਜ਼ ਦੇ ਮੁਤਾਬਿਕ ਰੋਜ਼ ਹੀ ਆਉਂਦੀ ਸੀ।
ਉਸ ਦਿਨ ਨਾ ਬਈ ਪੂਰੀ ਚੋਪੜ ਕੇ ਰੋਟੀ ਸੀਗੀ, ਨੂਣ ਮਿਰਚ ਲਾ ਕੇ ਪੂਰਾ ਐਨ ਚਟਣੀ ਨਾਲ ਜੀ। ਵੀ ਜਿਸ ਦਿਨ ਮੈਂ ਉੱਥੋਂ ਰੋਟੀ ਚੱਕ ਕੇ ਉਹ ਤੋਂ ਮੂਹਰੋਂ ਖਾਧੀ ਆ, ਮੈਂ ਕਹਿਣਾ ਉਹ ਆਂਟੀ ਵੀ ਜੇ ਮੇਰੀ ਇੰਟਰਵਿਊ ਸੁਣਦੀ ਹੋਊਗੀ, ਖਬਰ ਆ ਉਹ ਅੱਖਾਂ ਸਾਹਮਣੇ ਆ ਗਈ। ਮੈਂ ਉਸ ਟਾਈਮ ਬਈ ਮੈਂ ਡਲਾ ਮਾਰ ਕੇ ਕੁੱਤੇ ਦੇ, ਉਹ ਭੱਜ ਗਿਆ। ਮੈਂ ਉੱਥੋਂ ਉਹੀ ਰੋਟੀ ਚੱਕ ਕੇ ਆਇਆ ਪੜਦੇ 'ਚ ਬਈ ਲੈ ਕੇ, ਤੇ ਮੈਂ ਉੱਥੇ ਬਹਿ ਕੇ ਖਾ ਲਈ। ਤੇ ਬਈ ਮੈਨੂੰ ਤਾਂ ਕੋਈ ਕੋਈ ਉਹ ਨਹੀਂ ਹੁੰਦਾ ਬਈ। ਮੈਨੂੰ ਬਹੁਤ ਲੋਕ ਫੋਨ ਲਾ ਕੇ ਕਹਿ ਦਿੰਦੇ ਨੇ ਬਈ ਐ ਨਹੀਂ ਬਈ ਹੁੰਦਾ ਹੁੰਦਾ।
ਹਾਂ, ਸਹੀ, ਸੁਣਨ 'ਚ ਥੋੜ੍ਹਾ ਜਿਹਾ ਐਂ ਲੱਗਦਾ ਅਟਪਟਾ ਜਿਹਾ ਵੀ ਇੱਦਾਂ ਕਿਵੇਂ ਹੋ ਸਕਦਾ, ਕੁੱਤੇ ਦੇ ਮੂਹਰੇ ਕੌਣ ਚੱਕ ਕੇ ਰੋਟੀ ਖਾ ਸਕਦਾ।
ਜਦੋਂ ਬਈ ਵਕਤ ਆਇਆ ਹੁੰਦਾ ਨਾ ਬਈ। ਹੁਣ ਮੇਰੇ ਨਾਲ ਹੋਸਟਲ 'ਚ ਬਈ ਉਹ ਕੁਛ ਹੋ ਰਿਹਾ ਵੀ ਜਿਹੜੇ ਯਾਦੀ ਨੂੰ ਲੋਕਾਂ ਨੇ ਚੱਕਿਆ ਸੀ, ਯਾਦੀ ਐ ਯਾਦੀ ਵੋ ਆ, ਉਹ ਅੱਜ ਯਾਦੀ ਬਈ ਪਹਿਲਾਂ ਵਾਲੀ ਯਾਦੀ ਨਾਲੋਂ ਵੀ ਮਜਬੂਰ ਆ। ਪਹਿਲਾਂ ਵਾਲਾ ਯਾਦੀ ਬਹੁਤ ਦੁਖੀ ਸੀ ਬਈ, ਉਹ ਤੋਂ ਦੁੱਗਣਾ ਤਿੱਗਣਾ ਦੁਖੀ ਹੋ ਗਿਆ ਬਈ। ਬਈ ਲੋਕ ਮੈਨੂੰ ਫੋਨ ਲਾ ਕੇ ਕਹਿੰਦੇ ਆ ਹੁਣ ਬਈ ਤੇਰੇ ਕੋਲ ਪੈਸਾ ਬਹੁਤ ਇਕੱਠਾ ਹੋ ਗਿਆ। ਬਈ ਮੈਨੂੰ ਐ ਮੈਂ ਦੋ ਤਿੰਨ ਸਵਾਲ ਕਰਨੇ ਸੀ ਵੀ ਬਈ ਮੇਰੇ ਕੋਲ ਪੈਸਾ, ਮੈਂ ਆਹ ਸਾਲ ਸਟੱਡੀ ਨਾ ਕਰਦਾ। ਬਈ ਮੇਰੇ ਕੋਲ ਪੈਸਾ, ਬਈ ਮੈਂ ਆਹ ਸਾਲ ਵੀ ਉੱਥੇ ਗੁਰੂ ਘਰ ਹੀ ਰਹਿੰਦਾ। ਬਈ ਜੇ ਮੇਰੇ ਕੋਲ ਪੈਸਾ, ਗੁਰੂ ਘਰ ਹੀ ਆਇਆ ਬਈ,
ਹੁਣ ਵੀ ਤੁਸੀਂ ਗੁਰੂ ਘਰੋਂ ਹੀ ਆਏ ਹੋ, ਉੱਥੇ ਹੀ ਰਹਿ ਰਹੇ ਹੋ ਜੀ ਵੀ?
ਉੱਥੇ ਹੀ ਆ ਬਈ। ਬਈ ਤੂੰ ਮੇਰਾ ਕਮਰਾ ਆ ਕੇ ਵੇਖ ਲੈਣਾ ਬਾਈ ਕੋਈ ਵੀ ਆ ਕੇ ਵੇਖ ਲੇ ਤੇ ਮੈਨੂੰ ਇੱਕ ਵਾਰ ਸਾਬਤ ਆ ਕੇ ਐਂ ਕਹਿ ਦੇ ਬਾਈ ਆਹ ਕਮਰੇ 'ਚ ਮੈਂ ਇੱਕ ਦਿਨ ਕੱਟ ਲੂੰਗਾ ਤੇਰੇ ਨਾਲ, ਮੈਂ ਉਹ ਬੰਦੇ ਦਾ ਦੇਣਦਾਰ ਹੋ ਜਾਊਂਗਾ।
ਜਿੱਥੇ ਤੁਸੀਂ ਰਹਿੰਦੇ ਹੋ।
ਮੇਰਾ ਸਾਰਾ ਕਮਰੇ 'ਚ ਸਲਾਬ ਆਉਂਦੀ ਹੈ ਬਈ ਹੋਸਟਲ 'ਚ, ਜਿਹੜਾ ਮੈਨੂੰ ਕਮਰਾ ਦਿੱਤਾ ਹੋਇਆ ਬਈ
ਹੂੰ ਹੂੰ
ਗੁਰੂ ਦਾ। ਪਰ ਬਈ ਆਪਾਂ ਉਹ ਪਰਮਾਤਮਾ ਦਾ ਸ਼ੁਕਰ ਕਰਕੇ ਰਹੀ ਜਾਂਦਾ ਬਈ ਮੈਂ, ਕਿਉਂਕਿ ਮੈਂ ਨਾ ਬਈ ਮੇਰੀ ਨਾਨੀ ਦੀਆਂ ਦੋ ਨਿਸ਼ਾਨੀਆਂ ਨੇ ਮੇਰੇ ਕੋਲੇ।
ਵੀ ਚੱਲ ਇੱਕ ਛੱਤ ਤਾਂ ਹੈ। ਹੂੰ
ਇੱਕ ਮੇਰੀ ਨਾਨੀ ਦਾ ਮੰਜਾ ਬਈ, ਇੱਕ ਮੇਰੀ ਨਾਨੀ ਦੀ ਪੇਟੀ ਆ।
ਉਹ ਤੁਹਾਡੇ ਕੋਲੇ ਆ?
ਹਾਂ ਬਈ, ਜਦੋਂ ਮੈਂ ਮੰਜੇ 'ਤੇ ਪੈ ਜਾਂਦਾ ਬਈ ਮੈਨੂੰ ਐਂ ਹੁੰਦਾ ਮੇਰੀ ਨਾਨੀ ਮੇਰੇ ਕੋਲੇ ਆ।
ਹਾਏ ਹਾਏ।
ਜਦੋਂ ਉਹਦੀ ਪੇਟੀ ਕੰਨੀ ਦੇਖ ਲੈਂਦਾ ਬਈ ਸਾਰਾ ਕੁਛ ਹੀ ਬਈ। ਇੰਨੀਆਂ ਕੁ ਟਰਾਫੀਆਂ ਪਈਆਂ ਨੇ ਵੀ ਲੋਕ ਐਂ ਕਹਿ ਕੇ ਲੈ ਜਾਂਦੇ ਨੇ ਯਾਰ ਵੀ ਤੂੰ ਕਿੱਥੇ ਰੱਖ, ਕੁਛ ਨਹੀਂ ਪੱਲੇ ਰਹਿੰਦਾ ਬਈ।
ਉੱਥੇ ਟਰਾਫੀਆਂ ਵੀ ਲੋਕ ਲੈ ਜਾਂਦੇ ਨੇ?
ਬਹੁਤ ਬਈ, ਬਹੁਤ ਨੂੰ ਬਣ ਬਣ ਵੇਖ ਲਿਆ ਯਾਰ ਯਾਦੀ ਨੇ ਬਈ। ਪਤਾ ਨਹੀਂ ਕਿਉਂ ਰੱਬ ਐਡੇ ਐਡੇ ਇਮਤਿਹਾਨ ਲਈ ਜਾਂਦਾ ਬਈ। ਸੱਚਾਈ ਦੱਸ ਰਿਹਾ ਬਈ, ਇੱਧਰਲੀ ਸਾਈਡੋਂ ਸੁਣਦਾ ਨਹੀਂ, ਜ਼ੀਰੋ ਆ। ਅੱਜ ਇੰਟਰਵਿਊ 'ਤੇ ਦੱਸ ਰਿਹਾ ਬਈ।
ਅੱਛਾ, ਇੱਕ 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 ਪਾਸੋਂ ਕੰਮ ਕਰਦਾ ਕੰਨ, ਖੱਬੇ ਪਾਸੇ ਵਾਲਾ?
ਹਾਂਜੀ ਬਈ, ਹਾਂਜੀ ਬਈ। ਨਾੜਾਂ ਬਲੌਕ ਹੋ ਗਈਆਂ ਵੀ ਕੰਨ ਦੀਆਂ ਖੇਡਦੇ ਖੇਡਦੇ ਦੀਆਂ।
ਅੱਛਾ।
ਆਹ ਦੇਖ ਲਓ ਬਈ, ਇੱਧਰ ਅੱਠ ਛੇ ਟਾਂਕੇ ਆ ਬਈ ਸਾਰੇ।
ਹਾਂ ਸਾਰੇ। ਅੱਛਾ, ਟਾਂਕੇ ਲੱਗੇ ਹੋਏ ਨੇ ਪਿੱਛੇ?
ਹਾਂ ਬਈ, ਸਾਰਾ ਕੰਨ ਪਾੜਤਾ ਸੀ ਡਾਕਟਰਾਂ ਨੇ ਬਈ। ਜਦੋਂ ਬਈ ਦੋ ਦੋ ਤਿੰਨ ਤਿੰਨ ਦਿਨ ਰੋਟੀ ਨਾ ਮਿਲਣੀ, ਕਲੇਸ਼ ਕਰਕੇ ਸੌਂ ਜਾਣਾ ਬਈ।
ਇੱਦਾਂ ਹੋਇਆ ਦੋ ਤਿੰਨ ਦਿਨ ਰੋਟੀ ਨਾ ਖਾਧੀ ਹੋਵੇ?
ਬਈ ਹੁਣ ਉਦੋਂ ਵੀ ਬੁਰਾ ਹਾਲ ਆ ਮੇਰਾ। ਅੱਜ ਬਈ ਤੇਰੇ ਕੋਲ ਆ ਕੇ ਰੋਟੀ ਖਾਧੀ ਆ ਮੈਂ, ਡੇਢ ਦਿਨ ਹੋ ਗਿਆ ਪੂਰਾ।
ਡੇਢ ਦਿਨ ਬਾਅਦ ਰੋਟੀ ਖਾਧੀ ਹੈ
ਹਾਂ ਹਾਂ ਬਈ, ਤੇਰੇ ਕੋਲ ਆ ਕੇ ਰੋਟੀ ਖਾਧੀ ਆ ਬਈ। ਪੁੱਛਣਾ ਬਈ, ਦੋ ਸੌ ਰੁਪਏ ਕਿਸੇ ਤੋਂ ਫੜ ਕੇ ਲੈ ਕੇ ਆਇਆ ਬਾਈ ਕੋਲੇ ਜਾਣਾ ਵੀ ਮਰਦੇ ਮਰਦੇ ਕੋਈ ਤਾਂ ਕੰਮ ਚੰਗਾ ਕਰ ਜੀਏ ਬਈ। ਸੱਚੀ ਬਈ ਉਹ ਲਾਈਨ 'ਤੇ ਆਇਆ ਮੈਂ, ਕੋਈ ਕੋਈ ਪਾਸੇ ਕਿਸੇ ਸਹਾਰਾ ਨਹੀਂ। ਅਤੇ ਬਈ ਮੈਂ ਬੇਹੋਸ਼ ਹੋ ਗਿਆ ਬਈ, ਮੈਨੂੰ ਚੱਠਾ ਵੀਰਾ ਚੱਕ ਕੇ ਨਾ ਘਰੇ ਲੈ ਗਿਆ
ਆਪਦੇ?
ਸਾਡੇ ਘਰੇ।
ਅੱਛਾ।
ਮੇਰੀ ਮਾਂ ਨੇ ਬਈ ਉਹਨੂੰ ਕੁਛ ਨਹੀਂ ਨਾ ਉਹਨੂੰ ਚਾਹ ਨਾ ਪਾਣੀ, ਉਹਨੂੰ ਕਹਿੰਦੀ ਇਹਨੂੰ ਕਾਹਤੋਂ ਉਰੇ ਲਿਆਏ, ਇਹਨੂੰ ਤਾਂ ਅਸੀਂ ਕੰਮ 'ਤੇ ਭੇਜਿਆ ਜੀ, ਇਹਨੂੰ ਉੱਥੇ ਹੀ ਰੱਖ ਲੈਂਦੇ। ਉਹ ਕਹਿੰਦਾ ਜੀ ਫਿਰ ਹੁਣ ਨਹੀਂ ਆਉਂਦਾ ਯਾਰ।